ਸਹੀ ਵੀ ਗੁਰਦੀ ਸਿੰਘ ਇਹਦਾ ਨਾਮ ਆ ਜਿਹੜਾ ਖੁਸ਼ੀ ਆ ਕਿ ਸਰਕਾਰ ਦਾ ਮਾਣ ਪੰਜਾਬ ਪੁਲਿਸ ਦਾ ਜਿੱਤ ਨਹੀਂ ਕਰ ਰਹੇਗਾ ਜਿਹਦੇ ਜਾ ਰਿਹਾ ਸੀਗਾ ਜਿਹਦੀ ਗੱਡੀ ਦੇ ਵਿੱਚ ਟਕਰਾਈ ਜਾਂ ਸੀ ਜਿਹਦੇ ਵਿੱਚ ਤਿੰਨ ਬੰਦੇ ਦੀ ਮੌਤ ਹੋ ਗਈ ਸੀ ਦੋ ਇੰਜਣਰਾਂ ਦੀ ਇਸ ਜਲੰਧਰ ਅਮ੍ਰਿਤਸਰ ਹਾਈਵੇ ਤੇ ਐਕਸੀਡੈਂਟ ਮਾਮਲੇ ਦੇ ਵਿੱਚ આરોપી ਆਡੀ ਕਾਰ ਚਾਲਕ ਨੂੰ ਪੁਲਿਸ ਨੇ ਕੱਲ ਰਾਤ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਹੈ ਮਿਲੀ ਜਾਣਕਾਰੀ ਅਨੁਸਾਰ આરોપી ਜਲੰਧਰ ਦੇ ਪੀਏਪ ਚ ਟ੍ਰੇਨਿੰਗ ਕਰ ਰਿਹਾ ਹੈ ਅਤੇ ਰਾਤ ਨੂੰ ਕਾਰ ਵਾਪਸ ਆਉਂਦੇ ਸਮੇਂ ਪਿਤਾ ਦੀ ਮੌਤ ਤੋਂ ਬਾਅਦ ਇਹ ਨੌਕਰੀ ਮਿਲੀ ਸੀ ਇਸ ਬਾਰੇ ਜਿਆਦਾ ਜਾਣਕਾਰੀ ਦਿੰਦੇ ਹੋਏ ਥਾਣਾ ਪ੍ਰਭਾਰੀ ਸਿਕੰਦਰ ਸਿੰਘ ਨੇ ਕਿਹਾ ਕਿ ਇਸ ਮਾਮਲੇ ਵਿੱਚ ਪਹਿਲਾਂ ਹੀ ਐਫ ਆਈ ਆਰ ਦਰਜ ਕੀਤੀ ਗਈ ਸੀ ਕੱਲ ਸ਼ਾਮ આરોપી ਨੂੰ ਕਾਬੂ ਕੀਤਾ ਗਿਆ ਉਹਨਾਂ ਇਸ ਮਾਮਲੇ 'ਚ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਹਾਂਜੀ ਸਰ ਕੀ ਨਾਮ ਹੈ ਰਜੇਸ਼ ਕੁਮਾਰ ਬੀਤੀ ਦਿਨੀ ਬੀਤੀਪੁਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਜਿਸ ਦੇ ਵਿੱਚ ਕਈ ਮੌਤ ਹੋਏ ਸਨ ਉਹਨਾਂ ਦੇ ਵਿੱਚੋਂ ਤੁਹਾਡੇ ਕੀ ਲੱਗਦੇ ਨੇ ਉਹ ਮੇਰਾ ਬੇਟਾ ਪੰਕਜ ਹਾਂਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਪੁਲਿਸ ਵੱਲੋਂ ਕਾਰਵਾਈ ਕੀ ਕੀਤੀ ਗਈ ਹੈ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਪ੍ਰੀਤ ਸਿੰਘ ਨੂੰ ਸਾਨੂੰ ਨਿਆਂ ਦਿੱਤਾ ਇਹਨਾਂ ਨੇ ਤੇ ਹੁਣ ਤੁਸੀਂ ਐਸਐਚਓ ਗੁਰਪ੍ਰੀਤ ਸਿੰਘ ਸੁਖਵਿੰਦਰ ਸਿੰਘ ਜੀ ਨੇ ਬਹੁਤ ਅੱਛਾ ਸਾਡਾ ਸਾਥ ਦਿੱਤਾ ਔਰ ਅੱਗੇ ਵੀ ਦੇਣਗੇ ਇਹਨਾਂ ਨੇ ਰਾਤ ਨੂੰ ਹੀ ਆਪਣੀ ਤਸੱਲੀ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕਰ ਗੱਲ ਕਰੀਏ ਸੰਸਕਾਰ ਹਜੇ ਤੱਕ ਹੋਇਆ ਨਹੀਂ ਸੀ ਹੁਣ ਤੁਸੀਂ ਸੰਸਕਾਰ ਕਰਨੇ ਕਰਾਂਗੇ ਬਾਤ ਨੂੰ ਜਾਨੀ ਅੱਜ ਸੰਸਕਾਰ ਕਰਾਂਗੇ ਔਰ ਮੇਰਾ ਜਿਹੜਾ ਐਡਰੈਸ ਹੈ ਚੰਨਾ ਦੇ ਉੱਤੇ ਪੰਕਜ ਮੁਸਲਿਮ ਕਲੋਨੀ ਦਿੱਤਾ ਜਾ ਰਿਹਾ ਹੈ ਇਹਨੂੰ ਚੇਂਜ ਕੀਤਾ ਜਾਵੇ ਪੰਕਜ ਸਾਨਫ ਰਜੇਸ਼ ਕੁਮਾਰ ਹਾਊਸ ਨੰਬਰ 16 ਅਰਜਨਗਰ ਨੀਅਰ ਲਮਾ ਪੈਂਡਰੋ ਠੀਕ ਹੈ ਸਰ ਠੀਕ ਹੈ ਜੀ ਬਾਕੀ ਚੰਨਾ ਨੂੰ ਮੈਂ ਕਹਿਣਾ ਚਾਹਨਾ ਹੈ ਕਿ ਇਹਨੂੰ ਐਡਰੈਸ ਨੂੰ ਚੇਂਜ ਕੀਤਾ ਜਾਵੇ। ਬਾਕੀ ਐਫ ਆਈ ਆਰ ਦੇ ਵਿੱਚ ਐਡਰੈਸ ਪ੍ਰੋਪਰ ਇਹੀ ਦਿੱਤਾ ਹੋਇਆ ਹੈ। ਠੀਕ। ਬਾਕੀ ਇਹਨਾਂ ਦੀ ਬਹੁਤ-ਬਹੁਤ ਮਿਹਰਮਾਨੀ ਜਿਨ੍ਹਾਂ ਨੇ ਦਿਨ ਤਨ ਮਨ ਦੇ ਨਾਲ ਆਪਣੀ ਮਿਹਨਤ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ ਸਾਨੂੰ ਨਯਾਹ ਦੁਆਇਆ। ਹਾਂ ਜੀ ਸਰ ਜੋ ਹੈ ਐਕਸੀਡੈਂਟ ਵਾਲਾ ਮਾਮਲਾ ਸੀ ਜਿਸ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੇ ਅੱਜ ਫਿਰ ਤੁਹਾਨੂੰ ਮਿਲਿਆ ਗਿਆ। ਕਾਰਵਾਈ ਕਿਤੇ ਤੱਕ ਪਹੁੰਚੀ ਸਰ ਦੇਖੋ ਇਹਦੇ ਵਿੱਚ ਨਾ ਅਸੀਂ ਐਫ ਆਰ ਤਾਂ ਲੋਜ ਕਰ ਲਈ ਸੀ ਉਹ ਤਾਂ ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀ ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀਗੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਅਰੈਸਟ ਨਹੀਂ ਕਰਦੇ ਤੱਕ ਅਸੀਂ ਜਿਹੜਾ ਪੋਸਟਮਾਰਟਮ ਉਹ ਸਸਕਾਰ ਨਹੀਂ ਕਰਨਾ ਅਸੀਂ ਕੱਲ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਬਟਾਲਾ ਤਲਨੌਰ ਗੁਰਦਾਸਪੁਰ ਏਰੀਆ 'ਚ ਅਸੀਂ ਰੇਡ ਕੀਤੇ ਨੇ ਕਾਫੀ ਨਾ ਵੀ ਰੈਲੇਟਿਵ ਦੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ ਇਹ ਸਾਨੂੰ ਗੱਲ ਸ਼ਾਮੀ 11 ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ ਅਸੀਂ ਇਹਨੂੰ 11 ਵਜੇ ਫੜ ਲਿਆ ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਮ ਆ ਜਿਹੜਾ ਦੋਸ਼ੀ ਆ ਇਹ ਹੈਗਾ ਤਾਂ ਮੁਲਾਜ਼ਮਾ ਪੰਜਾਬ ਪੁਲਿਸ ਦਾ ਟ੍ਰੇਨਿੰਗ ਕਰ ਰਿਹਾ ਹੈਗਾ ਇਹ ਪੀਏਪੀ ਕੰਪਲੈਕਸ ਦੇ ਵਿੱਚ ਇਹ ਗੱਡੀ ਤੇ ਜਾ ਰਿਹਾ ਸੀਗਾ ਇਹਦੀ ਗੱਡੀ 3 ਵੀਲਰ ਨਾਲ ਟਕਰਾਈ ਆ ਜਿਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਗਈ ਸੀ ਦੋ ਇੰਜਰ ਹੋ ਗਏ ਸੀ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਵਾ ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਦਾ ਰਮਾਨਾ ਸਰਕਾਰ ਹੈ ਸਰ ਕਿਹੜੀ ਜਗ੍ਹਾ ਤੇ ਇਹ ਕੰਮ ਨੌਕਰੀ ਕਰ ਰਿਹਾ ਸੀ ਇਸ ਟਾਈਮ ਇਹ ਨੌਕਰੀ ਪੀਪੀ ਚ ਟ੍ਰੇਨਿੰਗ ਕਰਦਾ ਜੀ ਪੀਹੀ ਕੰਪਲੈਕਸ ਦੇ ਵਿੱਚ ਪੀਪੀ ਦਾ ਨੌਕਰੀ ਪਤਾ ਲੱਗਿਆ ਕਿਉਂ ਇਹ ਹਾਦਸਾ ਜਿਹੜਾ ਕਿ ਕਿੱਥੇ ਐਕਚੁਅਲੀ ਉੱਥੋਂ ਛੁੱਟੀ ਲੈ ਕੇ ਤੇ ਘਰੋਂ ਜਾ ਰਿਹਾ ਸੀਗਾ ਜੀ ਇਹਦਾ ਮਕਸਦ ਸੀਗਾ ਮੈਂ ਰਾਤੋ ਰਾਤ ਘਰੇ ਜਾ ਕੇ ਸਵੇਰੇ ਵਾਪਸ ਆ ਜਾ ਪਲ ਇਹਨੂੰ ਇਹ ਨਹੀਂ ਪਤਾ ਕਿ ਤੇਰੇ ਮਲਕੇ ਜਿਹੜੀ ਰਸਤੇ ਹਾਦਸਾ ਵਾਪਰ ਜਾਣਾ ਜਿਹਦੇ ਨਾਲ ਇਹਦੇ ਤੋਂ ਤਿੰਨ ਬੰਦਿਆਂ ਦੀ ਜਿਹੜੀ ਮੌਤ ਹੋ ਚੁੱਕੀ ਸਿਰਫ ਇਕੱਲਾ ਹੀ ਸੀ ਨਾਲ ਹੋਰ ਵੀ ਇਹਦੇ ਨਾਲ ਨਹੀਂ ਇਕੱਲਾ ਹੀ ਸੀਗਾ ਇਕੱਲਾ ਸੀ ਠੀਕ ਗ੍ਰਫਤਾਰ ਕਿੱਥੋਂ ਕੀਤਾ ਸਰ ਹਾਂਜੀ ਗ੍ਰਫਤਾਰ ਕਿੱਥੋਂ ਕੀਤਾ ਇਹਨੂੰ ਗ੍ਰਫਤਾਰ ਕੀਤਾ ਇੱਥੋਂ ਜਲੰਧਰ ਤੋਂ ਕੀਤਾ ਲੋਕਲੀ ਲੋਕ ਆਸ਼